ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਮਢਿਆਲੇ ਪਹੁੰਚੇ ਹੋਏ ਜੀ ਬਾਈ ਜੀ ਉਹਨਾਂ ਕੋਲ। ਪਹਿਲੀ ਵੀਡੀਓ ਬਣਾਉਣ ਲੱਗੇ ਬਾਈ ਉਹਨਾਂ ਦੀ। ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ ਪੈਂਦੀ ਆ। ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ।
ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੇ?
ਹਾਂਜੀ ਵੀਰ ਜੀ, ਵਾਹਵਾ ਚਿਰ ਹੋ ਗਿਆ।
ਕਿੰਨੇ ਟਾਈਮ ਹੋ ਗਿਆ ਕਰਦੇ ਨੇ?
ਕੋਈ ਦਸ ਕੁ ਸਾਲ ਦੇ ਕਰੀਬ ਹੋ ਹੀ ਗਿਆ ਜੀ।
ਫਿਰ ਤਾਂ ਵਾਹਵਾ ਟਾਈਮ ਹੋ ਗਿਆ।
ਹਾਂਜੀ ਹਾਂਜੀ ਵੀਰ ਜੀ।
ਮੱਝਾਂ ਗਾਵਾਂ ਦਾ ਜੀ?
ਮੱਝਾਂ ਦਾ ਮੱਝਾਂ ਦਾ ਜ਼ਿਆਦਾ ਕਰਦਾ, ਗਾਵਾਂ ਦਾ ਘੱਟ ਕਰਦਾ।
ਉਧਰ ਲੈ ਕੇ ਨੇ ਫਿਰ ਮੱਝ ਸਾਰੀ?
ਹਾਂਜੀ ਵੀਰ ਜੀ।
ਚੰਗੀਆਂ ਮੱਝਾਂ ਲੈ ਕੇ ਨੇ।
ਇੱਥੋਂ ਵੀ ਲੈ ਲਈਦੀਆਂ ਜੇ ਚੰਗੀ ਮਿਲ ਜੇ ਤੇ ਇੱਧਰੋਂ ਵੀ ਲੈ ਲਈ।
ਅੱਛਾ, ਪਹਿਲੇ ਦੋ ਪਿੱਛੇ ਵਿਕੇ ਮਾਲ ਤਾਂ ਮਈਆਂ ਚੰਗੀਆਂ ਹੀ ਤੁਹਾਡੇ ਕੋਲ ਨਾ ਜੀ।
ਹਾਂਜੀ ਹਾਂਜੀ ਹਾਂਜੀ, ਪਿੱਛੇ ਵੇਖੀਆਂ ਦੋ ਹੀ ਭਾਜੀ ਅੱਜ, ਦੋ ਹੀ ਚੰਗੀਆਂ ਰਿਕਾਰਡ।
ਤੇ ਵੀਰ ਜੀ ਦੋ ਹੀ ਆ ਮਈਆਂ ਫਿਰ? ਚੰਗੇ ਰਿਕਾਰਡ ਵਾਲੇ ਆ। ਇੱਕ ਐਡਰੈਸ ਬੋਲ ਦਿਓ ਫਿਰ ਆਪਣਾ।
ਐਡਰੈਸ ਪਿੰਡ ਮੰਡਿਆਲਾ ਜੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਠੀਕ,
ਮੋਬਾਈਲ ਨੰਬਰ ਅਠਾਨਵੇਂ ਇੱਕ ਤਰਤਾਲੀ ਇਕਾਹਠ ਅੱਠ ਚੌਦਾਂ।
ਚਲੋ। ਇਹ ਕਿਹੜੇ ਰੋਡ ਤੇ ਰਹਿ ਗਏ ਵੀਰ ਜੀ ਪਿੰਡੇ?
ਇਹ ਚੱਬੇ ਬਾਬੇ ਨੋਹ ਸਿੰਘ ਦੀ ਸਮਾਧ ਤੋਂ ਵੀ ਚਾਰ ਕਿਲੋਮੀਟਰ ਪਿੰਡ ਮੰਡਿਆਲਾ ਪੈਂਦਾ ਜੀ, ਤੇ ਇਧਰੋਂ ਬੀੜ ਸਾਹਿਬ ਵਾਲਾ ਰੋਡ, ਝਬਾਲ ਰੋਡ ਜਿਹੜਾ, ਉਹ ਤੋਂ ਵੀ ਦੋ ਕਿਲੋਮੀਟਰ ਆਪਣਾ ਪਿੰਡ ਪੈਂਦਾ ਮੰਡਿਆਲਾ।
ਹਾਂਜੀ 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 ਚਲੋ ਇਹਦੇ ਬਾਅਦ ਸੂਆ ਬਾਈ ਜੀ ਇਹ
ਇਹ ਸੂਆ ਭਾਜੀ ਇਹਦਾ ਦੂਜਾ ਜੀ।
ਦੂਜਾ ਸੂਆ, ਠੀਕ ਆ।
ਹਾਂਜੀ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਸੂਈ ਨੂੰ ਭਾਜੀ ਇਹਨੂੰ ਉਹ ਇਹਦੀ ਕੱਟੀ ਆ ਤੇ ਕੋਈ ਵੀਹ ਦਿਨ ਗੇਲੇ, ਕੋਈ ਪੰਜੀ ਦਿਨ ਗੇਲੇ, ਇਹ ਹਾਂਜੀ ਇੰਨਾ ਹੋ ਗਿਆ ਜੀ।
ਹਾਂਜੀ, ਇਹ ਇੰਨਾ ਹੋ ਗਿਆ। ਹੁਣ ਇਸ ਟਾਈਮ ਦੁੱਧ ਕਿੰਨਾ ਸਹੀ?
ਇਹਦੇ ਕੋਲ ਦੁੱਧ ਭਾਜੀ ਚੌਦਾਂ ਕਿਲੋ ਹਾਜ਼ਰ ਹੋਊਗਾ ਜੀ।
ਖੋਲੋ। ਲੋ ਜੀ, ਚੌਦਾਂ ਕਿਲੋ ਦੁੱਧ ਇਸ ਟਾਈਮ ਤੋਂ ਤਿਆਰ ਆ ਤੇ ਕੱਟੀ ਮਗਰ ਆ ਗਿਆ ਨਾ।
ਹਾਂਜੀ ਭਾਜੀ,
ਸ਼ੰਭੂ ਐ ਲੇਵਾ ਲੋ ਚੰਗੇ ਦਿਖਾ ਤੇ ਦੁੱਧ ਵਾਲੀ ਮੈਂ ਵਿਖਾ ਕਰ ਪਿਓਰ ਹਰਿਆਣੇ ਦੀ ਨਾ ਬਾਈ ਜੀ, ਜੈਡ ਬਲੈਕ।
ਹਾਂਜੀ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ।
ਚਵਾਪ ਸਮਾਨ ਬਾਈ ਜੀ ਕਿਵੇਂ ਆ?
ਹਾਂਜੀ, ਚੌ ਆਪਸ ਮਾ ਦੀ ਇੱਕ ਨੰਬਰ ਭਾਜੀ, ਵਧੀਆ ਵਧੀਆ।
ਐ ਵਧੀਆ, ਠੀਕ ਆ। ਤੇ ਚਲੋ ਹਜੇ ਹੋਰ ਵਾਸਾ ਦੇ ਦੁੱਧ ਹਨਾ ਬਾਈ ਜੀ।
ਹਾਂਜੀ ਹਾਂਜੀ।
ਆ ਜਾਓ ਆ ਜਾਓ, ਇੱਕ ਇੱਧਰ ਲੰਮੀ ਫੇਰ ਲੈ ਜਾਓ, ਉਧਰ ਲੈ ਜਾਓ। ਇਹ ਕਿਹੜੇ ਇਲਾਕੇ ਲੈ ਕੇ ਆਂਦਾ ਬਾਈ ਜੀ ਫਿਰ ਇਹ?
ਇਹ ਵੀਰ ਜੀ ਆਪਾਂ ਇਧਰੋਂ ਹਰਿਆਣੇ ਵਾਲੀ ਸਾਈਡ ਤੋਂ ਮੰਗਾਈਆਂ ਇਹ ਦੋਵੇਂ ਝੋਟੀਆਂ।
ਹਰਿਆਣਾ, ਠੀਕ ਆ, ਹਿਸਾਰ ਸਾਈਡ ਤੋਂ।
ਹਾਂਜੀ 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 ਹਾਂਜੀ।
ਹਾਂ, ਆ ਜਾਓ ਆ ਜਾਓ ਆ ਜਾਓ, ਲਿਆਓ ਲਿਆਓ। ਜੈਸੇ ਮੈਂ ਚੰਗੇ ਦਿਖਾ ਦੇ, ਅੱਗਾ ਪਿੱਛੇ ਦਿਖਾ ਦੇ ਕਰਾਂ ਦੇ। ਬਾਈ ਜੀ ਮੁੱਲ ਮੁੱਲ ਜਾਇਜ਼ ਹੀ ਰੱਖੀਏ ਬਸ ਹਨਾ, ਜਿਹੜੇ ਪਿੰਡ ਵਿੱਚ ਜਾਵੇ ਕੰਮ।
ਮੁੱਲ ਸ਼ਾਹ ਉੱਡੀਆਂ ਵਾਲੇ ਕਰਨੇ ਆਪਾਂ ਜਾਇਜ਼ ਹੀ, ਮੁੱਲ ਜਾਇਜ਼ ਹੀ ਕਰਨੇ ਆ।
ਹਾਂਜੀ ਹਾਂ, ਬਸ ਠੀਕ ਆ। ਬੋਲੋ ਜੀ। ਹਾਂਜੀ, ਇੱਕੋ ਹੀ ਗੱਲ, ਛੋੜ ਹੀ ਕਰਨੀ ਹਜ਼ਾਰ ਰੁਪਈਆ।
ਮੁੱਲ ਭਾਜੀ ਇੱਕ ਵੀ।
ਅੱਛਾ ਬਸ ਠੀਕ ਆ, ਇੱਕ ਵੀਹ ਹਜ਼ਾਰ ਛੋੜ।
ਹਾਂਜੀ, ਦੇ ਦਈਏ ਹਜ਼ਾਰ ਛੋੜ ਕਰਦੇ ਆਂ।
ਲਓ ਜੀ, ਇੱਕ ਲੱਖ ਉੱਨੀ ਹਜ਼ਾਰ ਦੀ। ਤੇ ਸ਼ੰਭੂ ਇੱਕ ਫਿਰ ਫਿਰ ਦਿਖਾ ਥਾਂ ਲੈ ਕਰ ਤੇ ਰੇਟ ਵੇਲੇ ਬਿਲਕੁਲ ਜਾਇਜ਼ ਹੀ ਹੈ ਕੰਮ।
ਥਣ ਥੁਣ ਵੇਖੋ, ਦੋ ਸਵਾ ਦੋ ਕਿਲੋ ਦੀ ਗਾੜ ਹੋ ਗਈ ਭਾਜੀ। ਹਾਂਜੀ ਹਾਂਜੀ।
ਅੱਛਾ ਠੀਕ ਆ, ਹੋਰ ਉਹ ਜੋ ਮੰਨਦੇ ਕਿ ਪਾਸੇ ਨਹੀਂ?
ਨਹੀਂ ਬਸ ਹੁਣ ਅਖੀਰ ਹੀ ਆ ਜੀ।
ਚਲੋ ਇੱਕ ਉੱਨੀ ਦੇਣੀ ਆ ਬਸ।
ਹਾਂਜੀ ਹਾਂਜੀ ਹਾਂਜੀ।
ਚਲੋ ਇਦੋਂ ਬਰਾਬਰ ਨਾ ਹੀ ਆਉਣਾ। ਆ ਜਾਓ ਖੋਲੋ। ਇਹ ਬਾਈ ਜੀ,
ਇਹ ਝੋਟੀ ਪਹਿਲਣ ਆ ਗਈ ਜੇ।
ਅੱਛਾ ਇਹ ਵੀ ਸੂਈ ਆ।
ਹਾਂਜੀ, ਇਹ ਵੀ ਸੂਈ ਜੇ।
ਦੁੱਧ ਬਾਈ ਜੀ ਕਿੰਨਾ ਥੱਲੇ ਦੇ?
ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਦੁੱਧ ਹਾਜ਼ਰ ਹੋਣਾ ਹੈਗਾ ਜੀ।
ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ ਦੁੱਧ। ਇਹ ਵੀ ਦਿਖਾ ਜਾ ਮੁੱਦ ਲੈਵਾ ਐ ਨੇੜੇ ਕੋ ਹੱਥ ਲੈਵਾ। ਕੱਟੀ ਮਗਰ ਜੀ ਇਹਦੇ ਨਹੀਂ, ਬਹੁਤ ਦੋ ਮਰ ਕੱਟੀਆਂ।
ਥਣ ਥੁਣ ਵੇਖੋ ਕਿੱਡਾ ਟੌਰ ਲਿਆ। ਹਾਂਜੀ, ਦੋਵਾਂ ਦੇ ਮਗਰ ਕੱਟੀਆਂ, ਉਹਦੀ ਵੀ ਕੱਟੀ, ਇਹਦੀ ਵੀ ਕੱਟੀ ਜੀ।
ਇਹ ਇਹ ਵੀ ਖੋਲੋ, ਸਿੰਗਲ ਹੱਡੀ। ਇਹ ਵੀ ਉਧਰ ਹੀ ਆਈ ਜੀ
ਹਾਂਜੀ ਭਾਜੀ, ਹਾਂਜੀ, ਇਹ ਜੋੜਾ ਹੀ ਮੰਗਾਇਆ ਜੀ।
ਜੋੜਾ ਹੀ। ਇਹ ਵੀ ਦਿਖਾ ਜੰਮੂ ਕਰਨ ਬਸ ਸਮਝੋ ਡਰਾਮੀ ਭਰਨਗੇ ਜਾ ਕੇ। ਬਾਈ ਜੀ ਇੱਧਰ ਤੋਰ ਲਓ, ਇੱਧਰ ਤੋਂ ਇੱਧਰ ਤੋਰ ਲਓ।
ਹਾਂਜੀ ਹਾਂਜੀ।
ਚਵਾਪ ਸਮਾ ਬਾਈ ਜੀ ਦਾ ਵਧੀਆ, ਕੋਈ ਪੂਛ ਛਿੱਟਾ ਨਹੀਂ।
ਇੱਕ ਨੰਬਰ ਇੱਕ, ਕੋਈ ਭੂਰ ਛੱਟਾ ਨਹੀਂ ਭਾਜੀ।
ਠੀਕ ਹੈ ਠੀਕ ਹੈ, ਆ ਜਾਓ ਆ ਜਾਓ ਫਿਰ, ਲਿਆਓ ਲਿਆਓ।
ਭਾਅ ਫਿਰ ਇਹਦਾ ਵੀ ਜਾਇਜ਼ ਜੀ ਬਾਈ ਜੀ, ਟਾਈਮ ਸਿਰ ਜਾਣ ਕਿ ਨਹੀਂ?
ਭਾ ਬਿਲਕੁਲ ਜਾਇਜ਼ ਭਾਜੀ ਇਹਦਾ। ਹਾਂਜੀ ਹਾਂਜੀ।
ਚਲੋ ਬੋਲੋ ਜੀ ਫਿਰ।
ਇਹਦਾ ਸੰਦੀਪ ਵੀਰ ਜੀ ਇੱਕ ਪੱਚੀ ਵੱਟ ਲਈਏ।
ਇਹਦਾ ਵੀ ਜਾਇਜ਼, ਹਜ਼ਾਰ ਹੀ ਛੋਟ ਕਰੀਏ, ਹਜ਼ਾਰ ਹੀ ਛੋਟ।
ਹਾਂਜੀ, ਹਜ਼ਾਰ ਚਲੋ ਦੇਤੀ।
ਇੱਕ ਉੱਨੀ ਦੇ ਵੀ, ਇੱਕ ਉੱਨੀ ਕਿੰਨੇ ਆ?
ਹਾਂਜੀ, ਧੱਕਾ ਜੋ ਚੌਵੀ ਦਿਨਾਂ ਦਈਏ ਹੈ,
ਚੱਲ ਜਾਣ ਦੇ ਇੱਕ ਉੱਨੀ ਦੀ, ਇਹ ਵੀ ਇੱਕ ਉੱਨੀ ਦੀ ਤੇ ਉਹ ਵੀ ਇੱਕ ਉੱਨੀ ਦੀ।
ਚੱਲ ਦੇ ਦੇਣੇ ਉੱਨੀ ਦੀ ਦੇਣਾ।
ਵਾਹ ਜੀ, ਨਹੀਂ ਰੇਟ ਤੁਹਾਡਾ ਬਹੁਤ ਸੋਹਣਾ ਨਹੀਂ ਚੰਗਾ।
ਠੀਕ ਹੈ, ਝੋਟੀਆਂ ਵੀ ਚੰਗੀਆਂ ਸ਼ਾਹ, ਜਾਇਜ਼ ਹੈ ਦੋਵੇਂ।
ਤੇ ਬੱਚੇ ਦੇ ਉਹਨੂੰ ਦਿਖਾ ਦੇ, ਆਹ ਦੇ।
ਬੱਚਿਆ ਉਰਲੀ ਕੱਟੀ ਇਹਦੀ ਜੇ ਤੇ ਪਰਲੀ ਜਿਹੜੀ ਕੱਟੀ ਆ ਉਹ ਪਰਲੀ ਝੋਟੀ ਦੀ ਜੇ।
ਹਾਂਜੀ ਠੀਕ ਆ। ਤੇ ਦੇਖੋ ਜੀ, ਦੋ ਹੀ ਮਹੀਆਂ ਸੇਲ ਆ, ਤੇ ਬਾਕੀ ਮੇਰਾ ਵੀ ਇੱਥੇ ਆਓ ਤੇ ਰੇਟ ਬਹੁਤ ਸੋਹਣਾ ਵੀਰ ਦਾ।
ਹਾਂਜੀ ਵੀਰ ਜੀ,
ਤੇ ਬਾਕੀ ਆਓ ਭਰਾ ਬੈਠੇ, ਆਜੋ ਜੀ, ਆਜੋ ਸਾਰੇ।
ਆ ਜਾਓ ਵੀਰ,
ਆ ਦੇਖੋ, ਚਲੋ ਆਪਣੀ ਵੀਡੀਓ ਵੀਡੀਓ ਵੇਖਦੇ ਆ ਵੀਰ, ਤੇ ਬੜਾ ਧੰਨਵਾਦ ਇਹਨਾਂ ਦਾ।
ਬੜਾ ਮਾਣ ਕਰਦੇ ਸਾਰੇ ਭਰਾ। ਹਾਂ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਬਹੁਤ ਵੀਰੇ, ਕਿਹੜੇ ਪਿੰਡੋਂ ਵੀਰ ਜੀ?
ਮੰਡਿਆਲੇ ਪਿੰਡ ਆਪਣਾ।
ਇੱਥੋਂ ਹੀ। ਲਾ ਵੇਖੋ, ਪਹਿਲੇ ਇਕੱਠ ਹੈ ਹੈ
ਇਹਨੇ ਰੋਟੀ ਨਹੀਂ ਖਾਧੀ ਸਵੇਰ ਦੀ ਅੱਜ।
ਆ ਭਰਾ ਭਰਾ ਆਪਣਾ ਕਿ ਨਹੀਂ?
ਆਵੇ ਕਹਿੰਦਾ ਮੈਂ ਰੋਟੀ ਖਾਣੀ ਆ।
ਨਾ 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 ਨਾ, ਇਹੀ ਹੁੰਦਾ ਕਿ ਨਹੀਂ, ਪਿਆਰ ਮੁਹੱਬਤ ਕਿ ਨਹੀਂ ਜੀ?
ਆ ਜੀ ਇਹਦੇ ਯਾਰ ਸਾਰੇ ਭਰਾ ਪਿਆਰ ਕਰਦੇ ਆ ਜੀ ਆਪਾਂ ਨੂੰ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਐਂ ਮਹਾਰਾਜ ਜਿਉਂਦੇ ਵਾਸਤੇ ਰਹੋ ਭਾਈ।
ਹਾਂਜੀ, ਤੇ ਹਾਂ ਬਸ ਜੀ, ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਸੰਦੀਪ ਜੀ।
ਤੇ ਚਲੋ ਧੰਨਵਾਦ ਤੁਹਾਡਾ। ਤੇ ਨੰਬਰ ਬੋਲੋ ਵੀਰ ਜੀ ਆਪਣਾ।
ਨੰਬਰ ਭਾਈ ਅਠਾਨਵੇਂ ਇੱਕ ਤਰਤਾਲੀ ਇਕਾਹਠ ਅੱਠ ਚੌਦਾਂ,
ਪਿੰਡ ਮੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ।
ਤਹਿਸੀਲ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ।